ChardiklaTimeTV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਪਰਵਿੰਦਰਵੀਰ ਸਿੰਘ ਪੰਧੇਰ ਇਸ ਵਕਤ ਦੀ ਵੱਡੀ ਖਬਰ ਲੈ ਕੇ ਤੁਹਾਡੇ ਵਿਚਾਲੇ ਹਾਜ਼ਰ ਹਾਂ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਤੋਂ ਵੱਡੀ ਖਬਰ ਆਈ ਹੈ, ਜਿੱਥੇ ਕਿ ਪੰਜਾਬ ਸਿਵਲ ਸਕੱਤਰੇਤ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਇਸ ਦੇ ਨਾਲ ਨਾਲ ਮੁੱਖ ਮੰਤਰੀ ਦਫ਼ਤਰ, ਪੰਜਾਬ ਦੇ ਮੁੱਖ ਮੰਤਰੀ ਦੇ ਦਫ਼ਤਰ ਨੂੰ ਅਤੇ ਪੰਜਾਬ ਹਰਿਆਣਾ High Court ਨੂੰ ਵੀ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪੰਜਾਬ ਸਮੇਤ ਚੰਡੀਗੜ੍ਹ ਦੇ ਵੱਡੇ ਅਦਾਰਿਆਂ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਈਮੇਲਾਂ ਰਾਹੀਂ ਮਿਲਦੀਆਂ ਨੇ। ਈਮੇਲ ਕੌਣ ਭੇਜਦਾ, ਇਸ ਬਾਰੇ ਹਾਲਾਂ ਤੱਕ ਕੁਝ ਵੀ ਨਹੀਂ ਪਤਾ ਲੱਗ ਸਕਿਆ। ਪੁਲਿਸ ਐਕਸ਼ਨ ਮੋਡ 'ਚ ਤੁਰੰਤ ਆਉਂਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸਿਵਲ ਸਕੱਤਰੇਤ ਵਿਖੇ ਵੀ ਜਦੋਂ ਧਮਕੀ ਮਿਲੀ ਹੈ ਤਾਂ ਤੁਰੰਤ ਜਿਹੜੀ ਕਿ ਪੁਲਿਸ ਹੈ ਉਹ ਐਕਸ਼ਨ ਮੋਡ ਵਿੱਚ ਆਏ, ਪੁਲਿਸ ਤੁਰੰਤ ਪਹੁੰਚੀ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਸਮੇਤ ਜਿਹੜੇ ਕਿ ਬੰਬ ਦੇ ਸਾਰੇ ਬੰਬ ਰੋਧਕ ਦਸਤੇ ਜਿਹੜੇ ਕਿ ਮੌਕੇ ਉੱਤੇ ਪਹੁੰਚੇ, ਡੌਗ ਸਕੁਐਡ ਵੀ ਮੌਕੇ ਉੱਤੇ ਪਹੁੰਚੇ ਨੇ। ਪੁਲਿਸ ਪ੍ਰਸ਼ਾਸਨ ਵੱਡੇ ਪੱਧਰ ਉੱਤੇ ਤੈਨਾਤ ਕੀਤਾ ਗਿਆ ਹੈ, ਸਾਰੇ ਏਰੀਏ ਨੂੰ ਖਾਲੀ ਕਰਵਾ ਦਿੱਤਾ ਗਿਆ ਹੈ। ਇਸ ਸੰਬੰਧੀ ਹੋਰ ਜਾਣਕਾਰੀ ਦੇ ਲਈ ਸਾਡੇ ਚੰਡੀਗੜ੍ਹ ਤੋਂ ਪੱਤਰਕਾਰ ਸੁਖਵਿੰਦਰ ਸੈਣੀ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਸੁਖਵਿੰਦਰ ਸੈਣੀ ਜੀ, ਤੁਹਾਡਾ ਸਵਾਗਤ ਹੈ। ਸਰ, ਆਖਿਰ ਕੀ ਹੈ ਮਾਮਲਾ? ਲਗਾਤਾਰ ਧਮਕੀਆਂ ਮਿਲ ਰਹੀਆਂ ਨੇ, ਵੱਡੇ ਵੱਡੇ ਅਦਾਰਿਆਂ ਨੂੰ ਬੰਬ ਨਾਲ ਉਡਾਉਣ ਦੀ ਧਮਕੀਆਂ ਮਿਲ ਰਹੀਆਂ ਨੇ। ਕੌਣ ਹੈ ਜੋ ਇਹ ਧਮਕੀਆਂ ਦੇ ਰਿਹਾ ਤੇ ਪੁਲਿਸ ਨੂੰ ਇਹਨਾਂ ਬਾਰੇ ਪਤਾ ਕਿਉਂ ਨਹੀਂ ਲੱਗ ਰਿਹਾ?
ਇਹ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਬੰਬ ਨਾਲ ਧਮਕੀਆਂ ਉਡਾਉਣ ਦੀ ਜਿਹੜੀ ਹੈ, ਬੰਬ ਨਾਲ ਉਡਾਉਣ ਦੀ ਧਮਕੀਆਂ ਲਗਾਤਾਰ ਪ੍ਰਾਪਤ ਹੋ ਰਹੀਆਂ ਔਰ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਪਹਿਲਾਂ ਸਕੂਲਾਂ ਦੀ ਗੱਲ ਕਰੀਏ ਤਾਂ ਸਕੂਲਾਂ ਨਾਲ ਸਕੂਲਾਂ ਨੂੰ ਉਡਾਉਣ ਦੀ ਧਮਕੀ ਮਿਲੀ ਸੀ। ਦੋ ਦਿਨ ਪਹਿਲਾਂ ਵੀ ਜਿਹੜੀ ਫੋਰਟਿਸ ਹਸਪਤਾਲ ਨੂੰ ਉਡਾਉਣ ਦੀ ਧਮਕੀ ਮਿਲੀ ਸੀ, ਜਿੱਥੇ ਖੁਦ ਭਗਵੰਤ ਸਿੰਘ ਮਾਨ ਜਿਹੜੇ ਮੁੱਖ ਮੰਤਰੀ ਪੰਜਾਬ ਐਡਮਿਟ ਸੀਗੇ, ਉਹ ਉਸ ਦੇ ਨਾਲ ਹੀ ਅਠਾਰਾਂ ਸਕੂਲਾਂ ਨੂੰ ਉਡਾਉਣ ਦੀ ਧਮਕੀ ਮਿਲੀ ਸੀ।
ਹੂੰ
ਇਹ ਬਹੁਤ ਵੱਡਾ ਇੱਕ ਜਿਹੜਾ ਪੰਜਾਬ ਵਾਸਤੇ ਜੇ ਗੱਲ ਕਰੀਏ ਤਾਂ ਬਹੁਤ ਵੱਡਾ ਇੱਕ ਸਵਾਲ ਬਣਦਾ ਜਾ ਰਿਹਾ ਕਿ ਆਖਰ ਕੌਣ ਹੈ ਜੋ ਇਹ ਧਮਕੀਆਂ ਦੇ ਰਿਹਾ ਜਾਂ ਈਮੇਲ ਭੇਜ ਰਿਹਾ ਹੈਗਾ। ਹਜੇ ਇਸ ਸੰਬੰਧੀ ਕੋਈ ਖਾਸ ਖੁਲਾਸਾ ਨਹੀਂ ਹੋਇਆ, ਪਰ ਅੱਜ ਜਿਹੜੀ ਸਭ ਤੋਂ ਵੱਡੀ ਖਬਰ ਇਹ ਹੈ ਕਿ ਪੰਜਾਬ ਸਿਵਲ ਸੈਕਟਰੀਏਟ ਨੂੰ ਜਿਹੜਾ ਉਡਾਉਣ ਦੀ ਧਮਕੀ ਦੁਬਾਰਾ ਮਿਲੀ ਹੈ। ਤਿੰਨ ਹਫ਼ਤੇ ਪਹਿਲਾਂ ਵੀ ਧਮਕੀ ਮਿਲੀ ਸੀ, ਅੱਜ ਫਿਰ ਦੁਬਾਰਾ ਮਿਲੀ ਹੈਗੀ ਆ।
ਹੂੰ
ਇਹ ਪੰਜਾਬ ਵਾਸਤੇ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਜਿਹੜਾ ਸਰਕਾਰ ਵਾਸਤੇ, ਜੋ ਖੂਫੀਆ ਏਜੰਸੀਆਂ ਵਾਸਤੇ ਖਾਸ ਕਰਕੇ ਖਾਸ ਵੱਡਾ ਸਵਾਲ ਬਣਦਾ ਜਾ ਰਿਹਾ ਜੀ।
ਜੀ, ਜਿਸ ਤਰ੍ਹਾਂ ਪੰਜਾਬ 'ਚ ਤਾਂ ਧਮਕੀਆਂ ਮਿਲ ਰਹੀਆਂ ਨੇ, ਹਾਲਾਂਕਿ ਜਿਹੜੇ ਕਿ ਪਹਿਲਾਂ ਵੀ ਧਮਕੀਆਂ ਮਿਲ ਚੁੱਕੇ ਨੇ, High Court ਸਮੇਤ ਸਿਵਲ ਸਕੱਤਰੇਤ ਨੂੰ ਉਡਾਉਣ ਦੀਆਂ ਧਮਕੀਆਂ ਮਿਲ ਰਹੀਆਂ ਨੇ। ਪੰਜਾਬ ਪੁਲਿਸ ਤਾਂ ਇਹਨਾਂ ਧਮਕੀਆਂ ਨੂੰ ਰੋਕਣ 'ਚ ਨਾਕਾਮ ਹੈ ਤੇ ਦੂਜੇ ਪਾਸੇ ਚੰਡੀਗੜ੍ਹ ਪ੍ਰਸ਼ਾਸਨ ਵੀ ਜਿਹੜਾ ਕਿ ਉਹ ਨਾਕਾਮ ਦਿਖਾਈ ਦੇ ਰਿਹਾ ਇਹਨਾਂ ਧਮਕੀਆਂ ਨੂੰ ਰੋਕਣ 'ਚ।
ਹਾਂਜੀ, ਬਹੁਤ ਵੱਡਾ ਸਵਾਲੀਆ ਨਿਸ਼ਾਨ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਕਿ ਜਿਹੜਾ ਖੂਫੀਆ ਏਜੰਸੀਆਂ ਦੀ ਖਾਸ ਕਰਕੇ ਗੱਲ ਕਰੀਏ, ਖੂਫੀਆ ਏਜੰਸੀਆਂ ਜਿਹੜੀਆਂ ਇੱਥੇ ਨਾਕਾਮ ਸਾਬਤ ਹੁੰਦੀਆਂ ਨਜ਼ਰ ਆ ਰਹੀਆਂ ਕਿ ਲਗਾਤਾਰ ਜਿੱਦਾਂ ਵਾਰਦਾਤਾਂ ਹੋ ਰਹੀਆਂ। ਜੇ ਵੈਸੇ ਗੋਲੀ ਦੀਆਂ ਵੀ ਘਟਨਾਵਾਂ ਦੀ ਗੱਲ ਕਰੀਏ ਤਾਂ ਪੰਜਾਬ 'ਚ ਹਰੇਕ ਵਿਆਹ ਸ਼ਾਦੀ ਸਮਾਗਮ 'ਚ ਕੱਲ੍ਹ ਵੀ ਇੱਕ ਸਰਪੰਚ ਦੀ ਜਿਹੜੀ ਹੱਤਿਆ ਕਰ ਦਿੱਤੀ ਗਈ, ਕੁਝ ਸਮਾਂ ਪਹਿਲਾਂ ਵੀ ਕੀਤੀ ਗਈ ਸੀਗੀ।
ਹੂੰ
ਇਹ ਜਿਹੜੀਆਂ ਵਾਰਦਾਤਾਂ, ਦਹਿਸ਼ਤ ਦਾ ਮਾਹੌਲ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ, ਇਸ ਨੂੰ ਰੋਕਣ ਦੇ ਵਿੱਚ ਖੂਫੀਆ ਏਜੰਸੀਆਂ ਦੀ ਜਿਹੜੀ ਖਾਸ ਬਹੁਤ ਹੀ ਖਾਸ ਭੂਮਿਕਾ ਹੁੰਦੀ ਆ। ਉੱਥੇ ਕਿਤੇ ਨਾ ਕਿਤੇ ਜਿਹੜੀ ਆਪਣੀ ਖੂਫੀਆ ਏਜੰਸੀਆਂ ਜਿਹੜੀਆਂ ਹੈਗੀਆਂ ਉਹ ਕਿਤੇ ਨਾ ਕਿਤੇ ਬਹੁਤ ਵੱਡੇ ਪੱਧਰ ਤੇ ਨਾਕਾਮ ਹੁੰਦੀਆਂ ਹੋਈਆਂ ਜਿਹੜੀਆਂ ਸਾਬਤ ਹੋ ਰਹੀਆਂ। ਪੰਜਾਬ ਸਰਕਾਰ ਦੇ ਉੱਪਰ, ਖੂਫੀਆ ਏਜੰਸੀਆਂ ਦੇ ਉੱਤੇ, ਪੰਜਾਬ ਪੁਲਿਸ ਦੇ ਉੱਪਰ ਜਿਹੜਾ ਵੱਡਾ ਸਵਾਲੀਆ ਨਿਸ਼ਾਨ ਲੱਗ ਰਿਹਾ ਇੱਥੇ ਜੀ।
ਜੀ, ਜਿਸ ਤਰ੍ਹਾਂ ਕਿ ਹੁਣ ਧਮਕੀ ਮਿਲੀ ਹੈ, ਧਮਕੀ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੀ ਅਲਰਟ ਹੋ ਗਿਆ, ਤੇ ਮੌਕੇ ਦੇ ਹਾਲਾਤ ਕੀ ਹੈ? ਉੱਥੇ ਜਿਹੜੇ ਕਿ ਸਟਾਫ ਹੈ ਉਸ ਨੂੰ ਬਾਹਰ ਕੱਢ ਦਿੱਤਾ ਗਿਆ ਜਾਂ ਫਿਰ ਤੋਂ ਜਿਹੜੀ ਕਿ ਉਹ ਸਟਾਫ ਨੂੰ ਬੁਲਾ ਲਿਆ ਗਿਆ? ਕਿਉਂਕਿ ਦੋ ਵਜੇ ਦੀ ਧਮਕੀ ਦਿੱਤੀ ਗਈ ਹੈ, ਕਿਹਾ ਗਿਆ ਕਿ ਦੋ ਵਜੇ ਉਡਾਵਾਂਗੇ, ਤਾਂ ਹੁਣ ਮੌਕੇ ਦੇ ਹਾਲਾਤ ਕੀ ਨੇ?
ਜੀ ਹਾਂ, ਇਹ ਬਹੁਤ ਅੱਛਾ ਸਵਾਲ ਹੈਗਾ ਤੁਹਾਡਾ ਜੀ। ਜਿਹੜਾ ਪ੍ਰਸ਼ਾਸਨ ਜਿਹੜਾ ਹੈਗਾ ਜਾਂ ਉੱਥੇ ਜਿਹੜਾ ਸਟਾਫ ਹੈਗਾ, ਉਸ ਨੂੰ ਅਜੇ ਫਿਲਹਾਲ ਖਾਲੀ ਨਹੀਂ ਕਰਾਇਆ ਗਿਆ, ਪਰ ਜਿਹੜਾ ਸਰਚ ਅਭਿਆਨ ਹੈਗਾ ਉਹ ਬਹੁਤ ਜੰਗੀ ਪੱਧਰ ਤੇ ਚੱਲ ਰਿਹਾ। ਸਕਾਟ ਡੌਗ ਦੀ ਗੱਲ ਕਰੀਏ, ਫਾਇਰ ਬ੍ਰਿਗੇਡ ਉੱਥੇ ਪਹੁੰਚੀ ਹੋਈ ਆ ਔਰ ਸਾਰੇ ਹੀ ਜਿਹੜੀ ਆ ਏਜੰਸੀਆਂ ਉੱਥੇ ਪਹੁੰਚ ਕੇ ਜਿਹੜੀ ਛੋਟੀ ਛੋਟੀ ਚੀਜ਼ ਦੀ ਜਿਹੜੀ ਆ ਚੰਗੀ ਬਰੀਕੀ ਨਾਲ ਜਿਹੜੀ ਆ ਦੇਖ ਕੀਤੀ ਜਾ ਰਹੀ ਆ।
ਹੂੰ
ਔਰ ਫਿਲਹਾਲ ਜਿਹੜਾ ਹੈਗਾ ਇਸ ਨੂੰ ਖਾਲੀ ਨਹੀਂ ਕਰਾਇਆ ਗਿਆ। ਜੇ ਆਪਾਂ ਗੱਲ ਕਰੀਏ, ਕੰਮ ਆਮ ਵਾਂਗ ਚੱਲ ਰਿਹਾ, ਪਰ ਜਿਹੜੀ ਹੈਗੀ ਆ ਬਹੁਤ ਹੀ ਜਿਹੜਾ ਸੁਰੱਖਿਆ ਦੇ ਪ੍ਰਬੰਧ ਦੀ ਗੱਲ ਕਰੀਏ ਤਾਂ ਬਹੁਤ ਬਰੀਕੀ ਨਾਲ ਹਰੇਕ ਚੀਜ਼ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਜੀ ਉੱਥੇ।
ਹੂੰ ਜੀ, ਬਹੁਤ ਬਹੁਤ ਧੰਨਵਾਦ ਸੁਖਵਿੰਦਰ ਸੈਣੀ ਜੀ ਸਾਨੂੰ ਜਾਣਕਾਰੀ ਦੇਣ ਦੇ ਲਈ।
ਜੀ।
ਇਹ ਸਨ ਚੰਡੀਗੜ੍ਹ ਤੋਂ ਸਾਡੇ ਖਾਸ ਸਹਿਯੋਗੀ ਸੁਖਵਿੰਦਰ ਸੈਣੀ। ਤਾਂ ਅਸੀਂ ਦੇਖਿਆ ਕਿ ਕਿਸ ਤਰ੍ਹਾਂ ਧਮਕੀਆਂ ਮਿਲ ਰਹੀਆਂ ਨੇ ਤੇ ਅੱਗੇ ਪ੍ਰਸ਼ਾਸਨ ਕੀ ਕਰਦਾ ਉਹ ਵੀ ਦੇਖਣ ਵਾਲਾ ਹੋਵੇਗਾ। ਤਾਂ ਤੁਸੀਂ ਸੁਣਿਆ ਸੁਖਵਿੰਦਰ ਸੈਣੀ ਨੂੰ, ਜੋ ਸਾਡੇ ਚੰਡੀਗੜ੍ਹ ਤੋਂ ਪੱਤਰਕਾਰ ਨੇ। ਉਹਨਾਂ ਨੇ ਦੱਸਿਆ ਹੈ ਕਿ ਕਿਸ ਤਰ੍ਹਾਂ ਲਗਾਤਾਰ ਪੰਜਾਬ 'ਚ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਮਿਲ ਰਹੀਆਂ ਨੇ, ਚੰਡੀਗੜ੍ਹ 'ਚ ਵੀ ਵੱਡੇ ਅਦਾਰਿਆਂ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਮਿਲ ਰਹੀਆਂ ਨੇ। ਤਾਂ ਅੱਜ ਲਈ ਬਸ ਇੰਨਾ ਹੀ, ਤੁਸੀਂ ਜੁੜੇ ਰਹੋ ChardiklaTimeTV ਦੇ ਨਾਲ।